ਤੋ ਲੋ ਜੀ ਫਰੈਂਡਸ, ਆਪਾਂ ਹੋ ਗਏ ਆ ਰੈਡੀ, ਅੱਜ ਜਾਣਾ ਚਾਚੀ ਦੇ ਘਰ। ਤੇ ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ ਤੇ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਭੁੱਲੇ ਗਈ ਤੀ ਅੱਜ ਤਿਆਰ ਹੋਣੇ ਦੇ ਚੱਕਰਾਂ 'ਚ। ਤੇ ਲੋ ਜੀ, ਟਾਈਮ ਹੋ ਚੁੱਕਿਆ ਗਿਆਰਾਂ ਵੱਜਣ 'ਚ ਪੰਜ ਮਿੰਟ ਬਾਕੀ ਹੈ ਤੇ ਆਪਾਂ ਰੈਡੀ ਸ਼ੇਡੀ ਹੋ ਗਏ ਆ। ਅੱਜ ਮੈਂ ਆਪਣਾ ਵਾਈਟ ਸੂਟ ਪਾਇਆ ਤੇ ਚੱਲਦੇ ਆਂ ਜੀ ਆਪਾਂ ਅੱਜ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਆਂ ਫਿਰ ਹਨਾ, ਕਿਉਂਕਿ ਅੱਜ ਪ੍ਰੋਗਰਾਮ ਹੈ ਚਾਚੀ ਦੇ ਘਰ, ਨਵੇਂ ਘਰ ਦਾ ਉਦਘਾਟਨ ਹੈ ਤੇ ਆਪਾਂ ਨੇ ਸ਼ਗਨ ਵਗੈਰਾ ਲੈ ਲਿਆ। ਚੱਲਦੇ ਆਂ ਜੀ ਆਪਾਂ ਵੀ।
ਖੁਸ਼ੀ ਨਹੀਂ ਆਈ।
ਪਲੇਟ ਹਨੀ ਕੀ ਤੈਂ ਖਾ ਲੈ ਰੂਪ। ਆ ਜਾਓ। ਥੋੜੀ ਲੈਣੇ ਆ, ਆਜੋ ਆਜੋ, ਪਲੇਟ ਮੈਂ ਦੂੰਗੀ, ਪਲੇਟ ਮੈਂ ਦੂੰਗੀ, ਪਲੇਟ ਮੈਂ।
ਦੇ ਨਾਮ ਦੇ ਨਾਲ ਜੁੜਿਆ ਹੁੰਦਾ ਹੈ ਗੁਰਪਿਆਰੇ, ਉਹ ਮੰਗਣ ਨਹੀਂ ਜਾਂਦਾ। ਉਹਦੇ ਨਾਮ ਦੇ ਵਿੱਚ ਇੰਨੀ ਸ਼ਕਤੀ ਹੁੰਦੀ ਹੈ ਕਿ ਉੱਥੇ ਸੰਗਤਾਂ ਆਪਣੇ ਆਪ ਜਦੋਂ ਪਿੰਡ ਦੇ ਵਿੱਚ ਆਏ, ਚੰਦਰ ਭਾਵੇਂ ਖੂਹ ਤੇ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਬੈਠ ਗਏ ਹਨ ਤੇ ਭਾਈ ਬਾਲਾ ਜੀ ਨੂੰ ਪਿੰਡ ਦੇ ਵਿੱਚ ਭੇਜ ਦਿੱਤਾ, ਜਾ ਭਾਈ ਤੂੰ ਘਰ ਨੂੰ ਜਾ। ਜਦੋਂ ਤੁਹਾਨੂੰ ਪਤਾ ਲੱਗਾ ਕਿ ਬਾਲਾ ਜੀ ਆ ਗਏ ਹਨ ਤੇ ਉਹਨਾਂ ਨੂੰ ਕਾਲੂ ਨੇ ਆਪਣੇ ਕੋਲ ਬੁਲਾਇਆ। ਭਾਈ ਬਾਲਾ ਜੀ, ਨਾਨਕ ਜੀ ਕਿੱਥੇ ਹਨ?
ਹਾਂ, ਸਾਰੇ ਗੁਰੂਆਂ ਗੈਲ।
ਮੇਰੀ ਬੁੱਕ ਦੇਖ ਲਈ।
ਦੇ ਨਾਮ ਦੇ ਨਾਲ ਜੁੜਿਆ ਹੁੰਦਾ ਹੈ ਗੁਰਪਿਆਰੇ, ਉਹ ਮੰਗਣ ਨਹੀਂ ਜਾਂਦਾ। ਉਹਦੇ ਨਾਮ ਦੇ ਵਿੱਚ ਇੰਨੀ ਸ਼ਕਤੀ ਹੁੰਦੀ ਹੈ ਕਿ ਉੱਥੇ ਸੰਗਤਾਂ ਆਪਣੇ ਆਪ।
ਮਾਂ ਚੁੱਪ ਨਹੀਂ ਰਹਿ ਸਕਦੀਆਂ ਬੀਬੀਆਂ।
ਇਹ ਉਹੀ ਦੀਦੀ ਭਰਜਾਈ ਹੈ ਨਾ, ਹੈ ਜਿਹੜੀ ਸਰਪੰਚ ਦੀ ਇੱਕੇ ਤਾਂ ਹੈ, ਇੱਕੋ ਤਾਂ ਹੈ, ਆਹੀ ਦੀਦੀ ਜਿਹੜੀ ਉਰੇ ਬੈਠੀ ਤੇਰੇ ਕੋਠੀ ਦਾ ਚਾਹ ਪੀਣ ਗਈ ਪਛਾਣੀ ਨਹੀਂ ਤਾਂ ਇਹ ਜੋ ਉੱਠ ਕੇ ਗਈ ਹੈ ਦਸ ਤੇ ਪਹਿਲਾਂ।
ਨਾਮ ਵਾਹਿਗੁਰੂ। ਤੋ ਲੋ ਜੀ, ਇੱਧਰ ਮਿਲੋ ਜੀ ਮੇਰੀ ਭੈਣ ਨੂੰ। ਇਹ ਹੈ ਮੇਰੀ ਭੈਣ ਜੋ ਕਿ ਮੇਰੇ ਅ, ਚਾਚਾ ਜੀ ਦੇ ਮੁੰਡੇ ਨੂੰ ਵਿਆਹੀ ਹੋਈ ਹੈ, ਯਾਨੀ ਚਾਚੇ ਸਹੁਰੇ ਦੇ ਮੁੰਡੇ ਨੂੰ ਵਿਆਹੀ ਹੋਈ ਹੈ। ਇੱਕ ਤਰਫੋਂ ਮੇਰੀ ਭੈਣ ਵੀ ਲੱਗਦੀ ਹੈ ਤੇ ਇੱਕ ਪਾਸੇ ਤੋਂ ਮੇਰੀ ਦਰਾਣੀ ਵੀ ਲੱਗਦੀ ਹੈ। ਤੇ ਅਸੀਂ ਭੈਣਾਂ ਵੀ ਹੈਗੀਆਂ ਜੀ ਔਰ ਦਰਾਣੀਆਂ ਜਠਾਣੀਆਂ ਵੀ ਹੈਗੀਆਂ। ਤੇ ਮੈਨੂੰ ਕਿਸੇ ਹੋਰ ਦੀ ਪਛਾਣ ਤਾਂ ਹੈਗੀ ਨਹੀਂ ਤੀ ਇੰਨੀ ਖਾਸ ਉਰੇ, ਪਰ ਆਪਾਂ ਚਲੋ ਭੈਣਾਂ ਮਿਲ ਗਈਆਂ, ਅਸੀਂ ਆਪਸ 'ਚ ਹੀ ਗੱਲਾਂ ਬਾਤਾਂ ਲੱਗੇ ਮਾਰਨ।
ਐਸੀ ਬਾਹਰ
ਬਾਬੇ ਚੁੱਪ ਰਹਿ ਜਾ, ਬੀਬੀਆਂ ਨਹੀਂ ਰਹਿੰਦੀਆਂ।
ਮਾਰੀਆਂ ਸੁੱਖਾਂ ਦੀ ਬਹੂ ਨੇ ਜਿਹੜੀ ਉਹਨੂੰ ਆਣਾ ਕਹਾਈ। ਸਾਰੇ ਕੈਮਰੇ ਸਿਮਰਨ ਦੀ ਆ ਜਾਣੀ ਹੂੰ ਉਹ ਤਾਂ ਤੇਰੇ ਸਾਰੇ ਕੈਮਰੇ ਵੀ ਕੈਮਰੇ ਮੈਂ ਆ ਜੇ।
ਮੈਂ ਖਾਣੀ ਆ। ਏ ਰੂਪ, ਜਿਹੜੀ ਖਾਣੀ ਇੱਕ ਦੋ ਖਾ ਲਿਆ ਜਾ, ਜਾਣ ਦੇ ਇਹਨੂੰ ਘਰੋਂ। ਆ ਜਾ ਤੂੰ ਮੇਰੇ ਕੋਲ ਆ ਜਾ, ਆਪਾਂ ਖਾ ਕੇ ਆ ਜਾਵਾਂਗੇ।
ਮੈਂ ਤਾਂ ਖਾ ਲਈ ਆ, ਛੇਤੀ ਖਾਈ, ਹੌਲੀ ਹੌਲੀ ਨਾ ਖਾਈਓ।
ਫੇਰ ਹੁਣ ਆਈ ਹੋ। ਲੈ ਸਤਿ ਸ਼੍ਰੀ ਅਕਾਲ ਵੀਰ ਜੀ।
ਫੋਨ ਦੇਣਾ ਨਹੀਂ ਕਿਸੇ ਨੂੰ ਵੀ।
ਭੀੜ ਲੱਗ ਰਹੀ ਹੈ ਨਾ। लो जी, इधर भवजोत की बूजी के बच्चे आए हुए हैं ते मैं आ गई। भगत क्या हुआ बेटा? ओए ना मार, क्यों मारा तन्ने उसके? वो बेचारा किसी ने तो जोत के रूप गल खेल ले, रूप गल खेल ले हैं, रूप बोल ले पुत। और पापा ने फोन मना करया वा। तो जस्ट मैं आ गई जी घर, और घर आई हाँ, बच्चे घर ते सारे, क्योंकि भवजोत की बूजी भी आई हुई थी ना, पाठ ते बुलाई थी उन्होंने, सारे रिश्तेदार बुलाए हुए हैं। ते मैं जस्ट घर आई हाँ हुणी। और रुमाल दे दे पुत्त मैनू, सारे रुमाल इकट्ठे करके पेटी पर धरदा इन्हां नूं, सवेरे चाहिए होने थानू रुमाल। ਲੋ ਜੀ, ਕੱਲ੍ਹ ਨੂੰ ਜਾਣਾ ਬੱਚਿਆਂ ਨੇ ਸਕੂਲ ਤੇ ਲੱਗੇ ਜੀ ਆਪਾਂ ਵਲੋਗ the and ਕਰਨ। ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਹਨਾ। ਅਗਰ ਕੋਈ ਆ ਗਿਆ ਮੈਂ ਦੁਬਾਰਾ ਵਲੋਗ ਦੇ ਵਿੱਚ ਐਡ ਕਰ ਦਾਂਗੀ, ਕਿਉਂਕਿ ਮੈਨੂੰ ਲੱਗਦਾ ਕੋਈ ਕਿਸੇ ਨੇ ਕੋਈ ਨਾ ਕੋਈ ਮਿਲਣ ਆ ਜਾਂਦਾ ਘਰ ਹਨਾ। ਤੇ ਬਾਏ ਬਾਏ ਜੀ, ਟੇਕ ਕੇਅਰ। ਤੇ ਲੋ ਜੀ, ਇੱਕ ਹੋਰ ਗੱਲ ਆਪਾਂ ਨੇ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਤੇ ਇਹ ਹੈਗੇ ਆ ਜੀ ਆਪਣੇ ਪਿੰਡ ਦੇ ਸੁਨਿਆਰ ਵੀਰ ਜੀ, ਜੋ ਕਿ ਸਾਡੇ ਪਿੰਡ ਦੇ ਜਵੈਲਰਸ ਹੈ ਇਹ, ਔਰ ਬਹੁਤ ਵਧੀਆ ਗੋਲਡ ਔਰ ਚਾਂਦੀ ਬਹੁਤ ਵਧੀਆ ਬਣਾ ਕੇ ਦਿੰਦੇ ਆ ਇਹ। ਮੋਸਟਲੀ ਮੈਂ ਜਿੰਨੀ ਵੀ ਆਪਣੀ ਚੀਜ਼ ਵਰਤਦੀ ਆ ਨਾ, ਮਤਲਬ ਆਪਣਾ ਸੋਨਾ ਚਾਂਦੀ ਗੋਲਡ ਜਾਂ ਸਿਲਵਰ ਹੋ ਗਿਆ, ਆਪਾਂ ਇਹ ਵੀਰ ਤੋਂ ਹੀ ਬਾਏ ਕਰਦੇ ਆ, ਵੀਰ ਜੀ ਤੋਂ ਹੀ ਖਰੀਦਦੇ ਆ। ਇਹਨਾਂ ਦੇ ਸੋਨੇ ਔਰ ਚਾਂਦੀ 'ਚ ਬਿਲਕੁਲ ਵੀ ਮਿਲਾਵਟ ਨਹੀਂ ਹੁੰਦੀ, ਤੁਹਾਨੂੰ ਬਿਲਕੁਲ ਪਿਓਰ ਚੀਜ਼ ਮਿਲੂਗੀ। ਤੇ ਤੁਸੀਂ ਅਗਰ ਇਹਨਾਂ ਦੇ ਕੋਈ ਵੀ ਚੀਜ਼ ਖਰੀਦਣੀ ਹੈ ਤਾਂ ਤੁਸੀਂ ਮੇਰੇ ਕੋਲ ਕਮੈਂਟ ਕਰ ਸਕਦੇ ਹੋ, ਮੈਂ ਤੁਹਾਨੂੰ ਇਹਨਾਂ ਦਾ ਫੋਨ ਨੰਬਰ ਦੇ ਦੂੰਗੀ। ਤੇ ਬਹੁਤ ਵਧੀਆ ਗੋਲਡ ਹੁੰਦਾ ਜੀ ਇਹਨਾਂ ਦਾ। ਤੋ ਜੋ ਸੁਨਿਆਰ ਵੀਰ ਦੀ ਮੈਂ ਤੁਹਾਨੂੰ ਛੋਟੀ ਜੀ ਵੀਡੀਓ ਪਾਈ ਹੈ ਨਾ, ਇਹ ਸਾਡੇ ਪਿੰਡ ਦਾ ਸੁਨਿਆਰ ਹੈ ਜੀ। ਇਹਨਾਂ ਕੋਲ ਨਾ ਤੁਹਾਨੂੰ ਬਹੁਤ ਵਧੀਆ ਆਫਰ ਮਿਲੂਗਾ। ਤੁਸੀਂ ਜੇ ਪੰਜ ਸੋਰੀ, ਡੇਢ ਤੋਲੇ ਦਾ, ਹਾਂ, ਜੇ ਤੁਸੀਂ ਡੇਢ ਤੋਲੇ ਦਾ ਸੋਨਾ ਨਗਦ ਖਰੀਦੋਗੇ, ਕੋਈ ਵੀ ਚੀਜ਼ ਖਰੀਦੋਗੇ ਡੇਢ ਤੋਲੇ ਦੀ, ਹਨਾ, ਨਗਦ ਕੈਸ਼ ਲਓਗੇ ਤੁਸੀਂ, ਹਨਾ, ਤਾਂ ਤੁਹਾਨੂੰ ਪੰਜ ਤੋਲੇ ਦੀਆਂ ਝਾਂਜਰਾਂ ਜਾਂ ਪੰਜ ਤੋਲੇ ਦੀ ਕੋਈ ਵੀ ਚਾਂਦੀ ਹੋਈ ਆ ਤੁਸੀਂ ਝਾਂਜਰਾਂ ਲੈ ਲਓ, ਹਨਾ, ਤੁਹਾਨੂੰ ਫ੍ਰੀ ਮਿਲੂਗੀਆਂ। ਇਹ ਆਫਰ ਹੈ ਵੀਰ ਦਾ। ਤੁਸੀਂ ਛੇਤੀ ਤੋਂ ਛੇਤੀ ਜਾ ਕੇ ਇਹਨਾਂ ਦੀ ਦੁਕਾਨ ਪਰ ਜਾ ਕੇ ਬਾਏ ਖਰੀਦ ਖਰੀਦ ਸਕਦੇ ਹੋ, ਬਾਏ ਕਰ ਸਕਦੇ ਹੋ, ਹਨਾ। ਤੇ ਇਹਨਾਂ ਦਾ ਕੰਟੈਕਟ ਨੰਬਰ ਅਗਰ ਤੁਹਾਨੂੰ ਫੋਨ ਵਗੈਰਾ ਚਾਹੀਦਾ ਤਾਂ ਤੁਸੀਂ ਮੈਨੂੰ ਨਾ ਸ਼ੋਰਟ ਵੀਡੀਓ ਤੇ ਜਾਂ ਮੇਰੀ ਲੌਂਗ ਵੀਡੀਓ ਤੇ ਕਮੈਂਟ ਕਰ ਦਿਓ, ਤੁਹਾਨੂੰ ਮੈਂ ਜ਼ਰੂਰ ਫੋਨ ਨੰਬਰ ਦੇ ਦਾਂਗੀ, ਹਨਾ। ਇਹ ਵੀਰ ਦਾ ਸਾਡੇ ਪਿੰਡ 'ਚ ਹੀ ਦੁਕਾਨ ਹੈ ਜੀ, ਬਹੁਤ ਵਧੀਆ ਬਣਾਉਂਦੇ ਆ। ਦੇਖੋ ਮੇਰੇ ਕੜੇ, ਉਸ ਟਾਈਮ ਮੇਰੇ ਕੜੇ ਥੋੜੇ ਖਰਾਬ ਹੋ ਗਏ ਤੇ ਲੇਕਿਨ ਉਹ ਗਲਤੀ ਮੇਰੀ ਥੀ, ਕਿਉਂਕਿ ਮੈਂ ਬਲੀਚ ਵਗੈਰਾ ਹੁੰਦੀ ਹੈ ਨਾ ਜਿਹੜੀ ਆਪਾਂ ਫੇਸ ਵਗੈਰਾ ਲਗਾ ਲੈਂਦੇ ਆ, ਉਹਦੇ ਨਾਲ ਕਾਲੇ ਹੋ ਗਏ। ਤੇ ਤੇ ਵੀਰ ਨੇ ਦੁਬਾਰਾ ਫੇਰ ਦੇਖੋ ਕਹਿੰਦਾ ਕੋਈ ਚੱਕਰ ਨਹੀਂ ਹੈਗਾ, ਬਟ ਕਾਲੀ ਨਹੀਂ ਹੁੰਦੀ ਚਾਂਦੀ। ਚਾਂਦੀ ਹੋਵੇ ਭਾਵੇਂ ਗੋਲਡ ਹੋਵੇ, ਇਹਨਾਂ ਦਾ ਬਿਲਕੁਲ ਵੀ ਮਿਲਾਵਟ ਨਹੀਂ ਹੈਗੀ, ਬਿਲਕੁਲ ਤੁਹਾਨੂੰ ਪਿਓਰ ਚੀਜ਼ ਮਿਲੂਗੀ। ਔਰ ਇਹ ਸਾਡੇ ਪਿੰਡ ਦਾ ਸੁਨਿਆਰ ਹੈ ਜੀ, ਜੋ ਗੁਰਦੁਆਰਾ ਸਾਹਿਬ ਦੇ ਮੂਹਰੇ ਦੁਕਾਨ ਹੈ ਇਹਨਾਂ ਦੀ, ਤੁਸੀਂ ਜਾ ਕੇ ਖਰੀਦ ਸਕਦੇ ਹੋ। ਡੇਢ ਤੋਲਾ ਸੋਨਾ ਤੁਸੀਂ ਨਗਦ ਖਰੀਦੋਗੇ, ਪੰਜ ਤੋਲੇ ਤੁਹਾਨੂੰ ਫ੍ਰੀ ਮਿਲੂਗਾ, ਹਨਾ। ਤੇ ਅਗਰ ਤੁਸੀਂ ਜ਼ਿਆਦਾ ਹੋਰ ਕੁਝ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਤਾਂ ਪਲੀਜ਼ ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਨੂੰ ਵੀਰ ਦਾ ਐਡਰੈਸ ਦੇ ਦਾਂਗੀ, ਤੁਸੀਂ ਇਹਨਾਂ ਦੀ ਦੁਕਾਨ ਤੋਂ ਜਾ ਕੇ ਖਰੀਦ ਸਕਦੇ ਹੋ, ਹਨਾ। ਤੇ ਬਾਏ ਜੀ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।